ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜੁੱਧ ਨਸ਼ਾ ਵਿਰੋਧ ਮਹਿੰਮ ਨੂੰ ਚਲਾਇਆ ਗਿਆ ਜੋ ਮਾਨਯੋਗ ਡੀਜੀਪੀ ਸਾਹਿਬ ਪੀਏਜੀ ਬਾਰਡਰ ਰੇਂਜ ਅਤੇ ਸੀਨੀਅਰ ਪੁਲਿਸ ਕਪਤਾਨ 388 ਜੀ ਗਿਆ ਹਦਾਇਤਾਂ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਕੱਲ ਥਾਣਾ ਘਰਿੰਡਾ ਨੂੰ ਸਫਲਤਾ ਮਿਲੀ ਐਸਐਚਓ ਘਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸੁਵਿੰਦਰ ਸਿੰਘ ਅਤੇ ਓੰਕਾਰ ਸਿੰਘ ਔਰ ਹੈਪੀ ਉਹ 2 ਕਿਲੋ ਤਰੀਫ ਹਰਵਨ ਨਾਲ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਰਿੰਕ ਨੇ ਉਹ ਖੰਘਾਲੇ ਜਾ ਰਹੇ ਨੇ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦਿਨ ਜਾਣਾ ਸੀਗਾ ਨਸ਼ਿਆਂ ਨੂੰ ਮਕਾਉਣ ਦੇ ਲਈ ਇਹਨਾਂ ਨੇ ਵੱਡੀ ਮਿਹਮ ਜਿਹੜੀ ਵਧੀ ਹੋਈ ਹੈ ਹਾਂਜੀ ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਆ ਆ ਉਹਦਾ ਜਿਹੜਾ ਹੈਗਾ ਉਹ ਅੰਡਰ ਟ్రਾਇਲ ਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਸਾਹਮਣੇ ਹੈ ਕਿ ਆਪ ਨੂੰ ਫਿਰ ਹੈਰੋਇਨ ਕਿੱਥੋਂ ਲੈ ਕੇ ਆਈ ਜਿਹੜੀ ਕੀਪ ਭੜੀ ਹੈ 2 ਕਿਲੋ ਦੇਖੋ ਮੈਂ ਆਪ ਜੀ ਨੂੰ ਦੱਸਿਆ ਅਸੀਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਘਾਰ ਰਹੇ ਹਾਂ ਇਹ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਕਿ ਕਿਵੇਂ ਲੈ ਕੇ ਆਇਆ ਤੇ ਕਿੰਨੂੰ ਇਹਨੇ ਗਾਂ ਪਛਾਣੀ ਸੀ ਪਹਿਲਾਂ ਕਿੰਨੀਆਂ ਕਿਹੜੀਆਂ ਡਿਲੀਵਰੀਆਂ ਕੰਸਾਈਨਮੈਂਟ ਸ਼ਹਿਰ-ਸ਼ਹਿਰ ਵੱਖ-ਵੱਖ ਜਿੱਦਾਂ ਪੰਜਾਬ ਵਿੱਚ ਸਪਲਾਈ ਕਰਦੀ ਸੀ ਫਿਲਹਾਲ ਤਾਂ ਅਜੇ ਇਹਦੇ ਮੁੱਢਲੀ ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਸੀਗਾ ਪਰ ਇਹ ਤਫ਼ਸੀਲ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਆਪਾਂ ਦੱਸ ਦਿੰਦਾ ਜਾਈਂਗਾ ਕਾਉਂਟ ਨਹੀਂ ਕਰਦੇ ਆ ਧਿਆੜੀ ਧੱਪੇ ਕਰਦੇ ਆ ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ ਕੋਈ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕਨਸਾਈਨਮੈਂਟ ਚੁੱਤੋਂ ਦੀ ਕੀ ਪਤਾ ਲੱਗਾ ਕਿੱਥੋਂ ਹੈ ਕਿਸੇ ਇਸ਼ਾਰੇ ਦੇ ਸਾਰਾ ਨੈਟਵਰਕ ਕਰੀਤਾ ਚਲਾ ਰਹੇ ਸੀ ਦੇਖੋ ਇਹਨਾਂ ਦੇ ਅਸੀਂ ਫੋਨ ਕਬਜ਼ੇ ਵਿੱਚ ਲਏ ਨੇ ਉਹਨਾਂ ਦੇ ਉਹਨਾਂ ਦਾ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਕਿ ਕਿਸ ਲੋਕੇਸ਼ਨ ਤੇ ਪੁੰਹਦੇ ਆ ਕੀ ਕਰਦੇ ਸੀਗੇ ਉਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜਿਹੜੀ ਪਾਕਿਸਤਾਨ ਤੋਂ ਹੈਵਨ ਕੀ ਆਂਡਰਸ ਦੇ ਤੋਂ ਕਿ ਉਹਨਾਂ ਦੇ ਇੱਥਾਂ ਦਾ ਕੋਈ ਵਾਪਸੀ ਦਾ ਉਥੋਂ ਲੈ ਕੇ ਆਉਂਦੇ ਪੀਣਾ ਅੱਗੇ ਫਾਇਰ ਦੇਖੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਦਰਾਨੇ ਤਰਤੀਸ਼ ਪਤਾ ਕਰਾਂਗੇ ਇਹ ਇਹ ਡਰੋਨਾਂ ਹੀ ਮਗਾਉਂਦੇ ਨੇ ਜਾਂ ਕਿਸ ਤਰ੍ਹਾਂ ਲੈਂਦੇ ਨੇ ਇਹ ਧਰਾਂ ਦੇ ਜੋ ਵੀ ਸਾਹਮਣੇ ਆਏਗਾ ਆਪ ਜੀ ਦੱਸੋ ਮੇਰੇ ਮਾਨ ਸਰ ਤੂੰ ਇਹ ਐਕਟੀਵਿਟੀ ਇਸ ਸੰਬੰਧ ਵਿੱਚ ਜਿਆਦੇ ਪੇਪਰ ਆ ਜੀ ਫਿਰ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਲੀ ਪੁੱਛ ਕੇ ਤੋਂ ਪਾਏ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਲੈ ਕੇ ਆਏ ਆ ਪਰ ਤਫ਼ਤੀਸ਼ ਚੱਲ ਰਹੀ ਹੈ ਜੋ ਵੀ დამਨੇ ਆਏਗਾ ਕਰ ਕੋਈ ਰਿਮਾਂਡ ਵਗੈਰਾ ਆਏ ਪੇਸ਼ਾਦਤ ਕਰਕੇ ਇਹਨਾਂ ਦਾ ਰਿਮਾਂਡ ਅਸਰ ਕੀਤਾ ਜਾ ਰਿਹਾ ਜੀ ਅਕਸਰ ਅਕਸਰ ਗੱਲ ਤਾਂ ਇਹ ਆਦੀ ਕਿ ਲਾਲਚ ਇਹਨਾਂ ਨੂੰ ਦਿੱਤਾ ਜਾਂਦਾ ਜੋ ਨਵੇਂ ਨਵੇਂ ਹੁੰਦੇ ਆਏ ਕਿ ਗ੍ਰੇਸ ਦੇ ਇਦਾਂ ਜਾਂ ਹੋਰ ਮੇ ਤਰੀਕੇ ਦੇ ਲਾਲਚ ਦੇ ਕੇ ਕੰਮ ਕਰਵਾਉਂਦੇ ਕੋਈ ਇਹਨਾਂ ਨੂੰ ਦਸਤਖਤ ਵੀ ਲਾਜੇ ਤੋਂ ਹੋਵੇ ਜਾਂ ਪੈਸੇ ਕਰਦੇ ਨਹੀਂ ਦੇਖੋ ਨੰਨੂ ਇਹ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ ਇਦੇ ਬਾਰੇ ਵੀ ਤਫਤੀਸ਼ ਕਰਾਂਗੇ ਜੋ ਆਏਗਾ ਉਹ ਦੱਸਾਂਗੇ